ਚੱਲਦੀ ਚੱਲਦੀ ਆ।
ਆ ਅੱਜ ਬਸਪਾ ਅੰਬੇਡਕਰ ਪਾਰਟੀ ਵੱਲੋਂ ਰਾਜਾ ਸਾਂਸੀ ਹਲਕੇ ਦੇ ਵਿੱਚ ਇੱਕ ਪਿੰਡ ਦਦਰਾਵਾ ਪੈਂਦਾ, ਜਿਸ ਦੇ ਵਿੱਚ ਸਾਡੇ ਪੰਡਤ ਜੀ, ਇਹਨਾਂ ਦੀ ਮਾਤਾ ਜੀ ਸ਼ਿਵ ਕੁਮਾਰੀ ਜੀ ਤਕਰੀਬਨ ਪੱਚੀ ਤੋਂ ਤੀਹ ਸਾਲ ਤੋਂ ਉੱਥੇ ਰਹਿ ਕੇ ਸੇਵਾ ਕਰ ਰਹੇ ਸੀ। ਕੁਝ ਸ਼ਰਾਰਤੀ ਅਨਸਰਾਂ ਵੱਲੋਂ ਇਹਨਾਂ ਤੇ ਨਜਾਇਜ਼ ਪਰਚੇ ਕਰਾਏ ਗਏ। ਉਹ ਪਰਚਿਆਂ ਤੋਂ ਬਾਅਦ ਚ ਜਦੋਂ ਇਹਨਾਂ ਨੇ ਮੰਦਿਰ 'ਚ ਜਾ ਕੇ ਦੇਖਿਆ, ਉੱਥੇ ਦੇਖਿਆ ਵੀ ਤਾਲੇ ਸਾਡੇ ਟੁੱਟੇ ਔਰ ਦੂਸਰੇ ਲੱਗੇ। ਜਦੋਂ ਉਹਨਾਂ ਨੇ ਉੱਥੇ ਚੈੱਕ ਕਰਵਾਇਆ ਤੇ ਵੇਖਿਆ ਵੀ ਉਹਨਾਂ ਦਾ ਸਮਾਨ ਉੱਥੋਂ ਖੁਰਦ-ਬੁਰਦ ਕੀਤਾ ਗਿਆ। ਜਦੋਂ ਇਹਨਾਂ ਨੂੰ ਪਤਾ ਲੱਗਾ, ਫਿਰ ਇਹਨਾਂ ਨੇ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ, ਜਿਹੜੀ ਦਰਖਾਸਤ ਸਾਡੇ ਡੀਐਸਪੀ ਸਾਹਿਬ ਜੀ ਕੋਲ ਚੱਲ ਰਹੀ ਹੈ ਜੀ। ਉਸ ਦਰਖਾਸਤ ਦੇ ਮਸਲੇ 'ਚ ਚਾਰ ਮਹੀਨੇ ਤੋਂ ਅਸੀਂ ਗੇੜੇ ਕੱਢ ਰਹੇ ਆ, ਇਹਨਾਂ ਨੂੰ ਭੇਜ ਰਹੇ ਆ, ਪਰ ਹਜੇ ਤੱਕ ਉਸ ਤੇ ਕੋਈ ਕਾਰਵਾਈ ਨਹੀਂ ਸੀ ਹੋਈ। ਪਰ ਅੱਜ ਸਰਦਾਰ ਇੰਦਰ ਇੰਦਰ ਡੀਐਸਪੀ ਸਾਹਿਬ ਜੀ ਨੇ ਅੱਜ ਸਾਨੂੰ ਵਿਸ਼ਵਾਸ ਦਵਾਇਆ, ਡੀਆਈਜੀ ਸਾਹਿਬ ਦੇ ਨਾਲ ਬੈਠਕ ਕਰਾ ਕੇ ਇਸ ਮਸਲੇ ਦੀ ਇੱਕ ਸਿੱਟ ਬਣਾ ਬਣਾਉਣ ਦਿੱਤੀ ਜਾ ਰਹੀ ਆ। ਉਹ ਸਿੱਟ ਦੇ ਵਿੱਚ ਟਾਈਮ ਬਾਉਂਡ ਕੀਤਾ ਜਾਊਗਾ ਵੀ ਕਿੰਨੇ ਟਾਈਮ ਦੇ ਵਿੱਚ ਇਸ ਮਸਲੇ ਦਾ ਹੱਲ ਕਰਕੇ ਪੰਡਿਤ ਜੀ ਉਹਨਾਂ ਨੂੰ ਇਨਸਾਫ ਦਿਵਾਇਆ ਜਾਊਗਾ। ਧੰਨਵਾਦ ਜੀ।
ਸਿੱਟ ਦੇ ਫੈਸਲੇ ਤੋਂ ਤੁਸੀਂ ਸੰਤੁਸ਼ਟ ਹੋਵੋਗੇ, ਜੋ ਵੀ ਫੈਸਲਾ ਆਏਗਾ?
ਜੇਕਰ ਸਿੱਟ ਫਿਰ ਵੀ ਇਹਨਾਂ ਦੇ ਹੱਕ 'ਚ ਕੋਈ ਨਾ ਕੋਈ ਨਹੀਂ ਗੱਲ ਕਰਦੀ, ਤੇ ਅਸੀਂ ਫਿਰ ਸੜਕ ਤੇ ਉਤਰ ਕੇ ਸੰਘਰਸ਼ ਕਰਨ ਲਈ ਬਸਪਾ ਅੰਬੇਡਕਰ ਪਾਰਟੀ ਤਿਆਰ ਰਹੇਗੀ ਜੀ। ਧੰਨਵਾਦ।
ਤੁਸੀਂ ਉਹ ਧਰਨਾ ਚੁੱਕ ਰਹੇ ਹੋ?
ਹੁਣ ਅਸੀਂ ਪਹਿਲੋਂ ਹਜੇ ਸਾਰੇ ਸਾਥੀ ਇੱਥੇ ਰਹਿਣਗੇ, ਅਸੀਂ ਡੀਆਈਜੀ ਸਾਹਿਬ ਦੇ ਨਾਲ ਮੀਟਿੰਗ ਕਰਨ ਜਾ ਰਹੇ ਹਾਂ, ਡੀਐਸਪੀ ਸਾਹਿਬ ਦੇ ਨਾਲ, ਉੱਥੇ ਐਸਐਸਪੀ ਸਾਹਿਬ ਵੀ ਬੈਠੇ ਆ। ਜਿਹੜਾ ਵੀ ਡਿਸੀਜਨ ਉੱਥੋਂ ਆਉਂਦਾ, ਫਿਰ ਅਸੀਂ ਸਾਰੇ ਵਰਕਰਾਂ ਨੂੰ ਉਸ ਸੰਦੇਸ਼ਾ ਦੇ ਕੇ ਘਰਾਂ ਨੂੰ ਵਾਪਸ ਭੇਜਣ ਲਈ ਤਿਆਰੀ ਕਰਾਂਗੇ।
ਠੀਕ ਹੈ। ਜਿਹੜਾ ਇਹ
ਇਹ ਇੱਕ ਅ, ਦਦਰਾਵਾ ਪਿੰਡ ਦਾ ਮੰਦਿਰ ਦਾ ਮੈਟਰ ਸੀਗਾ, ਜਿਹਦੇ ਵਿੱਚ ਅੱਜ ਜਿਹਨਾਂ ਵੱਲੋਂ ਧਰਨਾ ਲਗਾਇਆ ਜਾ ਰਿਹਾ, ਇਹਨਾਂ ਦੇ ਸ਼ਿਵ ਕੁਮਾਰੀ ਤੇ ਉਹਦੇ ਪਰਿਵਾਰ ਦੇ ਖਿਲਾਫ ਦੋ ਮੁਕੱਦਮੇ ਦਰਜ ਹੋਏ ਸੀਗੇ। ਉਹ ਜ਼ਮਾਨਤ ਕਰਾਉਣ ਤੋਂ ਬਾਅਦ ਉਹਨਾਂ ਨੇ ਆ ਕੇ ਦਰਖਾਸਤ ਦਿੱਤੀ ਸੀਗੀ ਕਿ ਸਾਡਾ ਜਿਹੜਾ ਵਾ ਉਹ ਸਮਾਨ ਚੋਰੀ ਕਰ ਲਿਆ। ਦਰਖਾਸਤ ਜਿਹੜੇ ਪਹਿਲੇ ਮੁਕੱਦਮਿਆਂ ਦੇ ਮਦਈ ਸੀਗੇ, ਉਹਨਾਂ ਦੇ ਖਿਲਾਫ ਦਿੱਤੀ ਤੇ ਉਹਦੀ ਪੜਤਾਲ ਚੱਲ ਰਹੀ ਆ। ਜਲਦੀ ਸੀਨੀਅਰ ਅਫਸਰਾਂ ਅ, ਸਾਰਿਆਂ ਦੇ ਧਿਆਨ ਵਿੱਚ ਹੈਗੀ ਆ ਤੇ ਜੋ ਵੀ ਅ, ਜਿਹੜਾ ਪੜਤਾਲ ਦੇ ਦੌਰਾਨ ਤੱਥ ਸਾਹਮਣੇ ਆਉਂਦੇ ਆ, ਉਹਦੇ ਮੁਤਾਬਕ ਜਿਹੜੀ ਆ ਕਾਰਵਾਈ ਕਰਾਂ।
ਤਾਂ ਇਸ ਤੋਂ ਪਹਿਲਾਂ ਵੀ ਚਾਰ ਪੰਜ ਮਹੀਨੇ ਤੁਹਾਡੇ ਨਾਲ ਮੀਟਿੰਗ ਵਗੈਰਾ ਕੀਤੀ ਗਈ ਸੀ, ਕੋਈ ਅਹ, ਸਿੱਟਾ ਕੇ ਪਰ ਨਿਕਲਿਆ ਨਹੀਂ ਤੱਕ।
ਹਾਂ, ਚੱਲ ਰਹੀ ਆ ਪੜਤਾਲ। ਉਹਦੇ ਵਿੱਚ ਮੰਦਿਰ ਦੀ ਕਮੇਟੀ ਵੀ ਬਣੀ ਆ ਤੇ ਡਿਲੇ ਹੋ ਗਿਆ, ਕਿਸੇ ਵੇਲੇ ਇਹ ਨਹੀਂ ਆਏ, ਕਿਸੇ ਵੇਲੇ ਉਹ ਨਹੀਂ ਆਏ। ਚੱਲ ਰਹੀ ਹੈ, ਜਲਦੀ ਕਰਾਂਗੇ।
ਤਾਂ
ਸਰ, ਪਰਿਵਾਰ ਨੂੰ ਆਸ਼ਵਾਸਨ ਮਿਲੇਗਾ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਧਰਨਾ ਵਗੈਰਾ ਚੁੱਕ ਦਾਂਗੇ ਕਿੱਦਾਂ ਫਿਰ?
ਹਾਂਜੀ, ਹੁਣ ਗੱਲ ਹੋਈ ਹੈ ਜੀ, ਬਾਕੀ ਪ- ਕਰਦੇ ਹਾਂ ਗੱਲ।
ਠੀਕ ਹੈ।